ਸਾਹਿਬ ਜੀ। ਜਿੱਥੈ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾ। ਗੁਰ ਸਿੱਖਾਂ ਕੀ ਘਾਲ ਥਾਏ ਪਈ, ਜਿਨ ਹਰ ਨਾਮ ਧਿਆਵਾ। ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ। ਜਿਨ ਨਾਨਕ ਸਤਿਗੁਰ ਪੂਜਿਆ, ਤਿਨ ਹਰ ਪੂਜ ਕਰਾਵਾ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ ਭਗਤ ਵਛਲ, ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਬੈਠੀ ਸਾਧ ਸੰਗਤ ਜੀ, ਧੰਨਤਾ ਦੇ ਯੋਗ ਹੋ ਆਪ ਜੀ, ਵਡਭਾਗੇ ਹੋ। ਗੁਰੂ ਸਾਹਿਬ ਨੇ ਬੜੀ ਅਪਾਰ ਬਖਸ਼ਿਸ਼, ਕਿਰਪਾ, ਦਇਆ ਕੀਤੀ ਹੈ। ਸਵਾਸ ਦਿੱਤੇ ਨੇ ਮਹਾਰਾਜ ਜੀ ਨੇ, ਤੰਦਰੁਸਤੀਆਂ ਬਖਸ਼ੀਆਂ ਨੇ, ਉਦਮ ਇਸ਼ਨਾਨ ਬਖਸ਼ਿਆ, ਚਾਉ ਬਖਸ਼ਿਆ ਮਹਾਰਾਜ ਜੀ ਨੇ। ਉਹਨਾਂ ਦੀ ਗੋਦ ਵਿੱਚ ਬੈਠ ਕਰਕੇ ਇਲਾਹੀ ਬਾਣੀ ਦੇ ਨਾਲ ਜੁੜ ਕੇ ਆਪਣਾ ਜੀਵਨ ਸਵਾਸ ਦੇਹੀ ਨੂੰ ਸਫਲ ਕੀਤਾ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੈ। ਸੋ ਗੁਰੂ ਸਾਹਿਬ ਜੀ ਫਰਮਾਨ ਕਰਦੇ ਹਨ, ਜਿੱਥੇ ਰੱਬ ਦਾ ਨਾਮ ਲਿਆ ਜਾਂਦਾ ਹੈ, ਥਾਨ ਸੁਹਾਵਾ ਪਵਿੱਤ ਹੈ, ਜਿੱਥੇ ਸੰਤ ਸਭਾ ਢੋਈ ਤਿਸ ਹੀ ਨੌ ਮਿਲੈ, ਜਿਨ ਪੂਰਾ ਗੁਰੂ ਲੱਭਾ। ਜੋ ਅੱਜ ਦਾ ਸ਼ਬਦ ਹੈ ਛੱਕਾ ਅਠਾਰਵਾਂ, ਉਸ ਦਾ ਸ਼ਬਦ ਅਸੀਂ ਪੜ੍ਹਿਆ ਹੈ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਸਤਿਗੁਰੂ ਬਾਣੀ ਹੈ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਜਿੱਥੇ ਬਾਣੀ ਪੜ੍ਹੀ ਜਾਏਗੀ, ਉੱਥੇ ਸਤਿਗੁਰੂ ਬਿਰਾਜਮਾਨ ਹੁੰਦੇ ਨੇ।
ਭਾਵੇਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਉੱਥੇ ਹੋਵੇ ਚਾਹੇ ਨਾ ਹੋਵੇ, ਜਿੱਥੇ ਅਸੀਂ ਭਾਵੇਂ ਗੁਟਕਾ ਸਾਹਿਬ ਤੋਂ ਪੜ੍ਹਦੇ ਹਾਂ, ਭਾਵੇਂ ਕਿਸੇ ਪੋਥੀ ਤੋਂ ਪਾਠ ਕਰਦੇ ਹਾਂ, ਜਿੱਥੇ ਬਾਣੀ ਪੜ੍ਹੀ ਜਾਂਦੀ ਹੈ ਉੱਥੇ ਮਹਾਰਾਜ ਦਾ ਵਾਸਾ ਹੁੰਦਾ ਹੈ, ਉੱਥੇ ਮਹਾਰਾਜ ਜੀ ਹਾਜ਼ਰ ਹੁੰਦੇ ਨੇ। ਉਹ ਜਗ੍ਹਾ ਜਿਹੜੀ ਹੈ ਬੜੀ ਪਵਿੱਤਰ ਹੁੰਦੀ ਹੈ, ਬੜੀ ਸੋਹਣੀ ਹੁੰਦੀ ਹੈ, ਬੜੀ ਸੁਹਾਵੀ ਹੁੰਦੀ ਹੈ। ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੁਹਾ। ਬਾਬੇ ਦੇ ਪੈਰ, ਬਾਬੇ ਦੇ ਚਰਨ, ਬਾਬੇ ਦੀ ਬਾਣੀ। ਇਸ ਵੇਲੇ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਦੇ ਵਿੱਚ ਹੈ ਸਾਡਾ ਬਾਬਾ ਦਸ ਪਾਤਸ਼ਾਹੀਆਂ, ਭੱਟ ਭਗਤ ਗੁਰਸਿੱਖ ਸਾਹਿਬਾਨ। ਸੋ ਜਦੋਂ ਅਸੀਂ ਉਹਨਾਂ ਦੀ ਬਾਣੀ ਪੜ੍ਹਨੀ ਹੈ ਤੇ ਆਪਾਂ ਇਹ ਮੰਨ ਕੇ ਚੱਲਣਾ ਹੈ ਵੀ ਸੱਚੇ ਪਾਤਸ਼ਾਹ ਜੀ ਆਪਣੇ ਮੁਬਾਰਕ ਚਰਨ ਸਾਡੇ ਦੁਨਿਆਵੀ ਘਰ ਵਿੱਚ ਅਤੇ ਹਿਰਦੇ ਰੂਪੀ ਘਰ ਦੇ ਵਿੱਚ ਪਾ ਚੁੱਕੇ ਹਨ। ਤੇ ਜਿੱਥੇ ਉਹਦੇ ਚਰਨ ਪੈਂਦੇ ਨੇ ਤੇ ਉਹ ਥਾਨ ਪਵਿੱਤਰ ਤੇ ਹੁੰਦਾ ਹੀ ਹੁੰਦਾ ਹੈ, ਉੱਥੇ ਬਰਕਤਾਂ ਤੇ ਬਖਸ਼ਿਸ਼ਾਂ ਬਹੁਤ ਹੁੰਦੀਆਂ ਹਨ। ਉੱਥੇ ਬਰਕਤਾਂ ਤੇ ਬਖਸ਼ਿਸ਼ਾਂ ਬਹੁਤ ਹੁੰਦੀਆਂ ਹਨ। ਬਾਣੀ ਦੀ ਪੰਕਤੀ ਬੜੀ ਵਾਰ ਪੜ੍ਹੀ ਹੈ, ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਏ, ਕਿਤ ਹੀ ਕਾਮਨਾ ਧੌਲ ਹਰ ਜਿਤ ਹਰ ਬਿਸਰਾਏ। ਉਹ ਛਪਰੀ, ਉਹ ਘਰ ਚਾਹੇ ਛੋਟਾ ਹੋਵੇ, ਵੱਡਾ ਹੋਵੇ, ਨਾਰਮਲ ਹੋਵੇ, ਜਿੱਡਾ ਮਰਜ਼ੀ ਹੋਵੇ, ਚਾਹੇ ਕੋਈ ਢਾਈ ਤਿੰਨ ਮਰਲੇ ਵਿੱਚ ਹੋਵੇ, ਚਾਹੇ ਢਾਈ ਕਨਾਲਾਂ ਦੇ ਵਿੱਚ ਹੋਵੇ, ਜੇਕਰ ਰੱਬ ਦਾ ਨਾਮ ਹੈ ਤੇ ਉਹ ਮਹਿਲ ਸੁੰਦਰ ਤੇ ਸੋਹਣੇ ਨੇ। ਜੇ ਪ੍ਰਮਾਤਮਾ ਦਾ ਉੱਥੇ ਨਾਮ ਮਤੇ ਉੱਥੇ ਸੱਚੇ ਪਾਤਸ਼ਾਹ ਆਪਣੇ ਮੁਬਾਰਕ ਚਰਨ ਨਹੀਂ ਪਾਉਂਦੇ ਬਾਣੀ ਰਾਹੀਂ, ਜੇ ਕੋਈ ਨਿਤਨੇਮ ਨਹੀਂ ਕਰਦਾ, ਉੱਠ ਕੇ ਜਪ ਦੀ ਬਾਣੀ ਨਹੀਂ ਪੜ੍ਹਦਾ, ਅਰਦਾਸ ਬੇਨਤੀ ਨਹੀਂ ਕਰਦਾ, ਤੇ ਫਿਰ ਉਹਦੇ ਬਾਰੇ ਬਾਣੀ ਦੇ ਵਿੱਚ ਅੱਗੇ ਪੰਕਤੀ ਬੜੀ ਵਾਰ ਸੁਣੀ ਹੈ, ਕਬੀਰ ਜੈ ਕਰ ਸਾਧਨਾ ਸੇਵੀਐ, ਹਰ ਕੀ ਸੇਵਾ ਨਾਹਿ ਤਹ ਘਰ ਮਰ ਹਠ ਸਾਰਖੇ, ਭੂਤ ਵਸੈ ਤਿਨ ਮਾਹੇ। ਸੋ ਸੇ ਅਸਥਿਲ ਸੋਹਨ ਚਵਾਰੇ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਮਹਾਰਾਜ ਕਹਿੰਦੇ ਜਿੱਥੇ ਨਾਮ ਨਾ ਜਪੀਏ ਮੇਰੇ ਗੋਇੰਦਾ ਸਹੀ ਨਗਰ ਉਜਾੜੀ ਜਿਉ, ਚਾਹੇ ਉਹ ਘਰ ਹੈ ਚਾਹੇ ਉਹ ਨਗਰ ਹੈ, ਉਹ ਸਮਝੋ ਉਜਾੜ ਬੀਆਬਾਨ ਹੈ, ਜਿੱਥੇ ਮਹਾਰਾਜ ਜੀ ਦੇ, ਦੇ ਨਾਮ ਜਾਂ ਚਰਨ ਨਹੀਂ ਪੈਂਦੇ। ਸੋ ਸ਼ਬਦ ਆਇਆ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਉਹ ਭਾਵੇਂ ਕੋਈ ਵੀ ਜਗ੍ਹਾ ਕਿਉਂ ਨਾ ਹੋਵੇ, ਜਿਸ ਜਗ੍ਹਾ ਤੇ ਬੈਠੇ ਆ ਇੱਥੇ ਪੱਚੀ ਤੀਹ ਜਾਂ ਚਾਲੀ ਸਾਲ ਪਹਿਲਾਂ ਕੁਝ ਹੋਰ ਸੀ। ਦੇਖੋ ਜਦੋਂ ਹੁਣ ਮਹਾਰਾਜ ਦੀ ਬਾਣੀ ਇੱਥੇ ਗ੍ਰੰਥ ਆ ਗਿਆ, ਇੱਥੇ ਪੰਥ ਬੈਠਣ ਲੱਗ ਪਿਆ ਤੇ ਤਿੰਨ ਹਰ ਪੂਜ ਕਰਾਵਾ, ਇੱਥੇ ਪੂਜਾ ਹੋਣ ਲੱਗ ਪਈ। ਜਗ੍ਹਾ ਉਹੀ ਹੈ, ਜਗ੍ਹਾ ਉਹੀ ਹੈ, ਪਰ ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੁਹਾ।
ਜਿੱਥੇ ਬਾਣੀ ਪੜ੍ਹੀ ਜਾਂਦੀ ਹੈ, ਜਿੱਥੇ ਫੁੱਲ ਹੁੰਦੇ ਨੇ, ਕੁਝ ਦਿਨਾਂ ਦੇ ਵਿੱਚ ਸੂਰਜਮੁਖੀ ਤੇ ਆਪਣਾ ਸਰ੍ਹੋਂ ਦੇ ਫੁੱਲਾਂ ਨੇ ਖਿੜਨਾ, ਗੇਂਦੇ ਦੇ ਫੁੱਲਾਂ ਖਿੜ ਰਹੇ ਨੇ, ਬੜੀ ਹੁਣ ਫੁੱਲਾਂ ਦੀ ਬਹਾਰ ਹੈ, ਖਿੜ ਰਹੇ ਨੇ। ਜਿੱਥੇ ਫੁੱਲ ਨੇ ਉੱਥੇ ਤਿਤਲੀਆਂ ਆਉਂਦੀਆਂ ਨੇ, ਤਿਤਲੀਆਂ ਉੱਥੇ ਭੌਰੇ ਆਉਂਦੇ ਨੇ, ਉੱਥੋਂ ਸੁਗੰਧੀ ਵੀ ਲੈਂਦੇ ਨੇ ਤੇ ਉਹ ਉਸ ਫੁੱਲ ਦੀ ਮਹਿਕ ਨੂੰ ਅੱਗੇ ਤੱਕ ਲੈ ਕੇ ਜਾਂਦੇ ਨੇ ਔਰ ਕਈ ਤਰੀਕਿਆਂ ਦੇ ਨਾਲ ਉਹਨਾਂ ਫੁੱਲਾਂ ਨੂੰ ਅੱਗੇ ਵੀ ਬਖੇਰ ਦਿੰਦੇ ਨੇ, ਨਵੇਂ ਫੁੱਲ ਪੈਦਾ ਹੋ ਜਾਂਦੇ ਨੇ। ਇਹ ਇੱਕ ਵਿਧੀ ਹੈ। ਤੇ ਮਤਲਬ ਕਹਿਣ ਦਾ ਵੀ ਜਿੱਥੇ ਫੁੱਲ ਹੁੰਦੇ ਨੇ, ਜਿੱਥੇ ਸੁਗੰਧੀ ਹੁੰਦੀ ਹੈ, ਉੱਥੇ ਰੌਣਕਾਂ ਲੱਗਦੀਆਂ ਨੇ, ਉੱਥੇ ਬਹਾਰ ਹੀ ਬਹਾਰ ਹੁੰਦੀ ਹੈ। ਜਿਹਨਾਂ ਦੇ ਘਰਾਂ ਦੇ ਵਿੱਚ ਗਮਲੇ ਰੱਖੇ ਨੇ, ਫੁੱਲ ਲਾਏ ਨੇ, ਉੱਥੇ ਨੈਚੁਰਲੀ ਉੱਥੇ ਮਹਿਕ ਸੁਗੰਧੀ ਹੋਣੀ ਹੀ ਹੋਣੀ ਹੈ। ਸੋ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ। ਸੋ ਦੇਖੋ ਹੁਣ ਇਹ ਸਾਂਝਾ ਸਥਾਨ ਗੁਰੂ ਗ੍ਰੰਥ ਸਾਹਿਬ ਜੀ, ਇਹ ਤੋਂ ਵੱਡਾ ਸਥਾਨ ਦੁਨੀਆ ਦੇ ਵਿੱਚ ਹੋਰ ਕੋਈ ਹੋ ਨਹੀਂ ਸਕਦਾ। ਇੰਨਾ ਵੱਡਾ ਸਥਾਨ ਹੈ, ਇੰਨੀ ਵੱਡੀ ਮਹਿਕ ਹੈ, ਇੰਨੇ ਸੋਹਣੇ ਫੁੱਲ ਨੇ, ਗੁਰਬਾਣੀ ਰੂਪੀ ਸ਼ਬਦ ਤੇ ਭੌਰੇ ਜਿਹੜੇ ਨੇ, ਉਹਨਾਂ ਨੂੰ ਆ ਕੇ ਇਹ ਸੁਗੰਧੀ ਲੈਣੀ ਚਾਹੀਦੀ ਹੈ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ। ਸੋ ਜਿਹੜੇ ਲੈਂਦੇ ਨੇ ਸੁਗੰਧੀ, ਉਹਨਾਂ ਤੇ ਮਹਾਰਾਜ ਜੀ ਮਿਹਰ ਭਰਿਆ ਹੱਥ ਰੱਖਣ, ਭਲਾ ਕਰਨ। ਜਿਹੜੇ ਨਹੀਂ ਲੈਂਦੇ ਉਹਨਾਂ ਦਾ ਵੀ ਭਲਾ ਕਰਨ, ਪਰ ਉਹਨਾਂ ਨੂੰ ਵੀ ਗੁਰੂ ਘਰ ਵਿੱਚ ਆ ਕੇ ਬਹਿਣਾ ਚਾਹੀਦਾ, ਕਿਉਂਕਿ ਇੱਥੇ ਬਹੁਤ ਕਿਰਪਾ, ਬੜੀ ਮਿਹਰ ਜਿਹੜੀ ਹੈ ਉਹ ਵਰਸਦੀ ਹੈ ਗੁਰੂ ਘਰ ਦੇ ਵਿੱਚ। ਮੈਂ ਵਿਚਾਰ ਕਰਦਾ ਹੁੰਦਾ ਵੀ ਸ਼ੁਕਰ ਹੈ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਬੜੀ ਆਸਾਨੀ ਦੇ ਨਾਲ ਦਰਸ਼ਨ ਕਰਨ ਨੂੰ ਮਿਲੇ ਹਨ। ਇੱਕ ਸਦੀ ਪਹਿਲਾਂ, ਦੋ ਸਦੀਆਂ ਪਹਿਲਾਂ, ਤਿੰਨ ਸੌ ਸਾਲ ਪਹਿਲਾਂ ਚਲੇ ਜਾਓ, ਕਈ ਪਿੰਡਾਂ ਦੇ ਵਿੱਚ ਮਸਾਂ ਇੱਕ ਗੁਰੂ ਗ੍ਰੰਥ ਸਾਹਿਬ ਜੀ ਹੁੰਦੇ ਸਨ। ਜਿਸ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲੈਣਾ ਹੁੰਦਾ ਸੀ, ਤਿੰਨ ਤਿੰਨ ਚਾਰ ਚਾਰ ਸਾਲ ਉਹਨੂੰ ਵੇਟ ਕਰਨੀ ਪੈਂਦੀ ਸੀ, ਕਿਉਂਕਿ ਹੱਥ ਲਿਖਤ ਬੀੜਾਂ ਹੁੰਦੀਆਂ ਸੀ, ਮਸ਼ੀਨਾਂ ਨਹੀਂ ਸੀ ਹੁੰਦੀਆਂ ਪ੍ਰਿੰਟ ਵਾਲੀਆਂ। ਲੜੀਵਾਰ ਬੀੜ ਹੁੰਦੀ ਸੀ। ਤੇ ਤੁਸੀਂ ਵੀ ਦੇਖਿਆ ਹੋਣਾ, ਪੰਜਾਹ ਕੁ ਸਾਲ ਹੀ ਲਾ ਲਈਏ, ਪਿੱਛੇ ਚੱਲ ਜਾਈਏ ਚਾਲੀ ਪੰਜਾਹ, ਬਹੁਤ ਜ਼ਿਆਦਾ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੁੰਦਾ ਸੀ ਤੇ ਸਥਾਨ ਬਹੁਤ ਘੱਟ ਹੁੰਦੇ ਸੀ। ਤੇ ਹੁਣ ਇੰਨੇ ਸਥਾਨ ਬਣ ਗਏ ਨੇ, ਇੱਕ ਇੱਕ ਪਿੰਡ ਵਿੱਚ, ਸਾਡੇ ਮਿਆਣੀ ਵਿੱਚ ਗਿਆਰਾਂ ਗੁਰਦੁਆਰੇ ਨੇ, ਗਿਆਰਾਂ, ਔਰ ਮੈਂ ਤੇ ਵੈਸੇ ਤੇਰਾਂ ਚੌਦਾਂ ਗਿਣੇ ਸੀ, ਉਹ ਕਹਿੰਦੇ ਗਿਆਰਾਂ। ਚਲੋ ਉਹ ਜਿਹੜੇ ਮਤਲਬ ਚੱਲਦੇ ਨੇ, ਸੰਗਤਾਂ ਜਾਂਦੀਆਂ ਨੇ, ਪਰ ਉੱਥੇ ਉਹ ਚੀਜ਼ ਨਹੀਂ ਬਣਦੀ, ਸੰਗਤ ਬਹੁਤ ਘੱਟ ਹੁੰਦੀ ਹੈ। ਵਿਚਾਰ ਆਇਆ ਜਿੱਥੇ ਜਾਏ ਬਹੇ ਮੇਰਾ ਸਤਿਗੁਰ। ਜਿੰਨਾ ਮਤਲਬ ਗੁਰੂ ਗ੍ਰੰਥ ਸਾਹਿਬ ਦਾ ਜਿੱਥੇ ਪ੍ਰਕਾਸ਼ ਹੈ, ਉਹਦੇ ਹਿਸਾਬ ਨਾਲ ਜਿੰਨੀ ਸੰਗਤ ਬਣਦੀ ਹੈ ਉਨੀ ਆਉਂਦੀ ਨਹੀਂ, ਆਉਣੀ ਚਾਹੀਦੀ ਹੈ, ਜਾਣਾ ਚਾਹੀਦਾ। ਮਤਲਬ ਕਿੰਨਾ ਸੌਖਾ ਹੋ ਗਿਆ, ਘਰ ਦੇ ਮੂਹਰੇ ਗੁਰਦੁਆਰਾ ਸਾਹਿਬ, ਘਰ ਦੇ ਲਾਗੇ ਗੁਰਦੁਆਰਾ ਸਾਹਿਬ। ਜੇ ਪਿੰਡ ਦੇ ਵਿੱਚ ਵੀ ਹੋਵੇ ਕੋਈ ਸੌ ਗਜ ਦੇ, ਦੋ ਸੌ ਚਾਰ ਸੌ ਗਜ ਦੇ, ਕਿਹੜਾ ਦੂਰ ਹੈ? ਕੋਈ ਦੂਰ ਨਹੀਂ।
ਸੋ ਇਸ ਕਰਕੇ ਸੱਚੇ ਪਾਤਸ਼ਾਹ ਸਾਡੇ ਬਿਲਕੁਲ ਸਨਮੁਖ ਨੇ, ਬੜੇ ਨੇੜੇ ਨੇ, ਉਹਨਾਂ ਦੇ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਨੇ। ਜ਼ਰੂਰ ਮਹਾਰਾਜ ਜੀ ਦੀ ਅਸੀਸ, ਮਿਹਰ ਤੇ ਕਿਰਪਾ ਦੇ ਪਾਤਰ ਬਣਨਾ ਚਾਹੀਦਾ। ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜ। ਸੋ ਇਸ ਕਰਕੇ ਬਾਣੀ ਦੇ ਰੂਪ ਦੇ ਵਿੱਚ ਗੁਰੂ ਸਾਹਿਬ ਨੂੰ ਘਰ ਲੈ ਕੇ ਜਾਓ, ਨਿਤਨੇਮ ਦੇ ਰੂਪ ਦੇ ਵਿੱਚ ਗੁਰੂ ਸਾਹਿਬ ਨੂੰ ਘਰ ਬਿਰਾਜਮਾਨ ਕਰੋ। ਠੀਕ ਹੈ, ਸ਼ਬਦ ਇਹ ਨਹੀਂ ਵੀ ਸ਼ਬਦ ਦੀਆਂ ਪੋਥੀਆਂ ਰੱਖ ਦਿੱਤੀਆਂ ਤੇ ਫੋਟੋ ਸਜਾ ਕੇ ਰੱਖ ਦਿੱਤੀ, ਉੱਥੇ ਮਤਲਬ ਲਾਈਟਾਂ ਵੀ ਲਾ ਦਿੱਤੀਆਂ ਤੇ ਦੀਵਾ ਵੀ ਜਗਾ ਦਿੱਤਾ ਆਪਣਾ ਦੂਜਾ ਦੇਸੀ ਘਿਓ ਦਾ, ਤੇ ਆਪਾਂ ਉੱਥੇ ਬੈਠ ਕੇ ਕੁਝ ਨਿਤਨੇਮ ਕੀਤਾ ਇਹਨਾਂ, ਸਿਮਰਨ ਭਜਨ ਕੀਤਾ ਇਹਨਾਂ, ਤੇ ਫਿਰ ਉਹ ਜਿਹੜੀ ਚੀਜ਼ ਹੈ ਉਹ ਆਸਣ ਵੀ ਜਿਹੜਾ ਉਹ ਇੰਨਾ ਸਾਨੂੰ ਫਿਰ ਬਰਕਤਾਂ ਤੇ ਬਖਸ਼ਿਸ਼ਾਂ ਨਹੀਂ ਦੇਗਾ। ਜਿੱਥੇ ਆਪਾਂ ਮਹਾਰਾਜ ਦਾ ਸੈਂਚੀਆਂ, ਕੋਈ ਪੋਥੀਆਂ, ਕੋਈ ਗੁਟਕੇ, ਕੋਈ ਮਾਲਾ, ਕਈ ਤਰ੍ਹਾਂ ਦੀਆਂ ਚੀਜ਼ਾਂ ਆਪਾਂ ਘਰਾਂ ਵਿੱਚ ਰੱਖਦੇ ਆ ਨਾ, ਤੇ ਅਸੀਂ ਉੱਥੇ ਟਾਈਮ ਵੀ ਲਾਉਣਾ ਹੈ, ਅਸੀਂ ਰੱਬ ਨੂੰ ਯਾਦ ਵੀ ਕਰਨਾ ਹੈ, ਸਿਮਰਨ ਵੀ ਕਰਨਾ ਹੈ, ਨਿਤਨੇਮ ਵੀ ਕਰਨਾ, ਤਾਂ ਸਾਡਾ ਉਹ ਘਰ ਥਾਨ ਸੁਹਾਵਾ ਹੋਵੇਗਾ, ਤਾਂ ਸਾਡੇ ਜ਼ਿੰਦਗੀ ਦੇ ਵਿੱਚ ਘਰਾਂ ਵਿੱਚ ਬਰਕਤਾਂ ਤੇ ਬਖਸ਼ਿਸ਼ਾਂ ਆਉਣਗੀਆਂ। ਸੋ ਥਾਨ ਸੁਹਾਵਾ ਰਾਮ ਰਾਜੇ। ਗੁਰਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾ। ਮਹਾਰਾਜ ਕਹਿੰਦੇ ਨੇ ਜਿਹੜੇ ਭੌਰੇ ਹੁੰਦੇ ਨੇ, ਜਿਹੜੇ ਗੁਰਸਿੱਖ ਹੁੰਦੇ ਨੇ, ਉਹ ਥਾਂ ਲੱਭ ਲੈਂਦੇ ਨੇ। ਜਿਹੜਾ ਨਿਤਨੇਮੀ ਹੈ ਨਾ, ਭਾਵੇਂ ਕਿਸੇ ਰਿਸ਼ਤੇਦਾਰ ਦੇ ਚਲਾ ਜਾਏ, ਉਹ ਗੁਰਦੁਆਰਾ ਵੀ ਲੱਭ ਲੈਂਦਾ ਤੇ ਜਗ੍ਹਾ ਵੀ ਲੱਭ ਲੈਂਦਾ ਨਿਤਨੇਮ ਕਰਨ ਨੂੰ। ਤੇ ਜਿਹੜਾ ਬਹਾਨੇਬਾਜ਼ ਹੈ, ਆਲਸੀ, ਉਹਨੇ ਕਹਿਣਾ ਕੀ ਕਰੀਏ, ਉੱਥੇ ਕੋਈ ਗੱਲ ਹੀ ਨਹੀਂ ਬਣੀ, ਇੱਥੇ ਤੇ ਜੰਗਲਾਂ 'ਚ ਮੰਗਲ ਆਉਂਦੇ ਨੇ। ਸੱਚੇ ਪਾਤਸ਼ਾਹ, ਜਦੋਂ ਮਨ ਸਹੀ ਹੋਵੇ, ਮਨ ਹੋਵੇ ਚੰਗਾ ਤੇ ਕਠੌਤੀ ਵਿੱਚ ਗੰਗਾ, ਜੇ ਮਨ ਹੋਵੇ ਹਰਾਮੀ, ਬਾਣੀ ਵਿੱਚ ਲਿਖਿਆ, ਫਿਰ ਫਿਰ ਇੰਨੇ ਬਹਾਨੇ ਸੌ ਲਾ ਲਾਣੇ ਨੇ। ਜੇ ਮਨ ਹੋਵੇ ਰਾਜੀ, ਇੰਨੇ ਜਗ੍ਹਾ ਲੱਭ ਲੈਣੀ ਇੰਨੇ। ਗੁਰਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾ। ਸੋ ਗੁਰਸਿੱਖ ਜਿਹੜੇ ਨੇ ਉਹ ਥਾਂ ਲੱਭ ਕੇ ਨਾ ਗੁਰੂ ਦਾ, ਉਹਦੀ ਧੂੜ ਆਪਣੇ ਮੱਥੇ ਨੂੰ ਲਾਉਂਦੇ ਨੇ, ਮਤਲਬ ਸੰਗਤ ਕਰਦੇ ਨੇ, ਉੱਥੇ ਬਹਿੰਦੇ ਨੇ। ਕਿੱਦਾਂ ਧੂੜ ਮੱਥੇ ਨੂੰ ਲਾਉਂਦੇ ਨੇ? ਚਲੋ ਫਿਰ ਬਾਬੇ ਬਕਾਲੇ, ਬਾਬੇ ਮੱਖਣ ਸ਼ਾਹ ਨੇ ਧੂੜ ਮੁਖ ਨੂੰ ਲਾ ਲਈ, ਲੱਭ ਲਿਆ। ਗੁਰਸਿੱਖੀ ਸੋ ਥਾਨ ਭਾਲਿਆ, ਲੈ ਧੂੜ ਮੁਖ ਲਾਵਾ, ਜਿੱਥੇ ਜਾਏ ਵਹੇ ਮੇਰਾ ਸਤਿਗੁਰ ਸੋ ਥਾਨ ਸੁਹਾਵਾ ਰਾਮ ਰਾਜ।
ਧਿਆਨ ਦੇਣਾ, ਜਿੰਨੇ ਅਸੀਂ ਬੈਠੇ ਹਾਂ ਨਾ, ਮੈਂ, ਤੁਸੀਂ, ਜਿੰਨੀ ਸਿੱਖ ਕੌਮ ਹੈ, ਇਕੱਲੀ ਬਰਾਦਰੀ ਦੀ ਗੱਲ ਨਹੀਂ ਕਰਦਾ, ਜਿੰਨੀ ਸਿੱਖ ਕੌਮ ਹੈ, ਅਸੀਂ ਸ਼ਾਹਾਂ ਦੇ ਵਾਰਸਾਂ, ਸ਼ਾਹਾਂ ਦੇ। ਬਾਬਾ ਮੱਖਣ ਸ਼ਾਹ, ਸ਼ਾਹ ਦੇ ਵਾਰਸ, ਲੱਖੀ ਸ਼ਾਹ, ਸ਼ਾਹਾਂ ਦੇ ਵਾਰਸ। ਹੁਣ ਨਾਲੋਂ ਨਾਲ ਮੈਂ ਸਾਰੀ ਵਿਚਾਰ ਕਰਨੀ ਹੈ, ਸ਼ਾਹਾਂ ਦੇ ਵਾਰਸ ਸ਼ਾਹ ਕਿ ਕੁਝ ਹੋਰ। ਬਾਬੇ ਮੱਖਣ ਸ਼ਾਹ ਦਾ ਸ਼ਾਰਟ ਦੇ ਵਿੱਚ, ਸੰਖੇਪ ਦੇ ਵਿੱਚ ਵਿਚਾਰ ਰੱਖਣ ਲੱਗਾ, ਜੋ ਅੱਜ ਦਾ ਸ਼ਬਦ ਆਇਆ ਹੈ ਨਾ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਰਾਮ ਰਾਜੇ। ਬਾਬਾ ਮੱਖਣ ਸ਼ਾਹ ਜੀ, ਉਹਨਾਂ ਦਾ ਕਹਿੰਦੇ ਨੇ ਬੇੜਾ ਸਾਰਿਆਂ ਨੇ ਬੜੀ ਵਾਰ ਸੁਣਿਆ, ਆਪਾਂ ਪੁਆਇੰਟ ਤੇ ਆਉਣਾ ਹੈ, ਉੱਥੇ ਆਉਣਾ ਹੈ, ਟਿਕਾਣੇ ਤੇ ਆਉਣਾ, ਜੋ ਮਹਾਰਾਜ ਜੀ ਕਹਿਣ ਦਾ ਯਤਨ ਕਰ ਰਹੇ ਨੇ। ਗੁਰਸਿੱਖਾਂ ਗੁਰਸਿੱਖੀ ਸੋ ਥਾਨ ਭਾਲਿਆ ਲੈ ਧੂਰ ਮੁਖ ਲਾਵਾ, ਗੁਰਸਿੱਖ ਗੁਰਸਿੱਖਾਂ ਕੀ ਘਾਲ ਥਾਏ ਪਈ ਜਿਨ ਹਰ ਨਾਮ ਧਿਆਵਾ। ਸੋ ਬਾਬੇ ਮੱਖਣ ਸ਼ਾਹ ਦੀ ਅਰਦਾਸ ਪੂਰੀ ਹੋਈ ਸੀ, ਉਹਨਾਂ ਦਾ ਬੇੜਾ ਪਾਰ ਹੋ ਗਿਆ, ਸਾਡਾ ਬੇੜਾ ਅੱਧ ਵਿਚਕਾਰ। ਉਹਨਾਂ ਨੇ ਬੇੜਾ ਪਾਰ ਲਾ ਲਿਆ ਸੀ। ਬੇੜਾ ਪਾਰ ਐਵੇਂ ਨਹੀਂ ਲੱਗਿਆ, ਬੇੜੇ ਨੂੰ ਪਾਰ ਕਰਨ ਦੇ ਲਈ ਅਰਦਾਸ ਕੀਤੀ, ਅਰਦਾਸ ਦੇ ਵਿੱਚ ਭੇਟਾ ਵੀ ਰੱਖੀ। ਧਿਆਨ ਦੇਣਾ, ਅਰਦਾਸ ਕਰੀਦੀ ਆ, ਉਹਦੇ ਵਿੱਚ ਭੇਟਾ ਵੀ ਹੁੰਦੀ ਹੈ। ਆਪਾਂ ਮਹਾਰਾਜ ਜਦੋਂ ਜਾਂਦੇ ਨੇ, ਦਰਸ਼ਨੀ ਭੇਟਾ ਹੁੰਦੀ, ਦਰਸ਼ਨੀ ਭੇਟਾ। ਸਮਾਂ ਬੜਾ ਘੱਟ ਹੈ, ਬੜੀਆਂ ਇਹਦੀਆਂ ਵਿਚਾਰਾਂ ਨੇ ਆਪਣੇ ਪਾਸ। ਗੁਰੂ ਸਾਹਿਬ ਜੀ ਜਦੋਂ ਦਰਸ਼ਨ ਕਰਨੇ, ਭੇਟਾ ਕਿੱਦਾਂ ਦੀ ਰੱਖੀ ਰੱਖਣੀ ਹੈ, ਸੋਚ ਕੇ ਰੱਖਣੀ ਹੈ ਕਿ ਫਿਰ ਇਦਾਂ ਹੀ ਫਿਰ ਜਿੱਦਾਂ ਮੱਖਣ ਸ਼ਾਹ ਰੱਖਦਾ ਉਦਾਂ ਰੱਖਣੀ ਹੈ, ਇਹ ਵਿਚਾਰ ਅਧੀਨ ਹੈ, ਫਿਰ ਕਰਾਂਗੇ ਕਿਸੇ ਦਿਨ। ਠੀਕ ਹੈ ਜੀ। ਬਾਬਾ ਮੱਖਣ ਸ਼ਾਹ ਇਦਾਂ ਦਾ ਸ਼ਾਹ ਹੈ, ਅਰਦਾਸ ਕੀਤੀ ਤੇ ਭੇਟਾ ਵੀ ਮਹਾਰਾਜ ਨੂੰ ਕਹਿ ਦਿੱਤੀ ਵੀ ਮਹਾਰਾਜ ਜੀ ਇੰਨੀ ਭੇਟਾ ਤੁਹਾਡੇ ਚਰਨਾਂ 'ਚ ਭੇਟ ਕਰਨੀ ਹੈ, ਬੇੜਾ ਬੰਨੇ ਲਾ ਦਿਓ। ਸੋ ਮਹਾਰਾਜ ਜੀ ਨੇ ਮਿਹਰ ਕੀਤੀ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਬੇੜਾ ਬੰਨੇ ਲਾ ਦਿੱਤਾ, ਬੇੜਾ ਬੰਨੇ ਲਾ ਦਿੱਤਾ। ਸਾਡਾ ਬੇੜਾ ਵੀ ਜ਼ਰੂਰ ਬੰਨੇ ਲੱਗੇਗਾ, ਪਰ ਸਾਡੀ ਅਰਦਾਸ ਭਾਵਨਾ ਸੱਚੀ ਸੁੱਚੀ ਹੋਣੀ ਚਾਹੀਦੀ ਹੈ। ਇਹ ਨਹੀਂ ਵੀ ਜਦੋਂ ਮਤਲਬ ਤਕਲੀਫ ਹੋਵੇ ਅਰਦਾਸ ਕਰੇ ਉਦੋਂ ਕੁਝ ਹੋਰ, ਜਦੋਂ ਕੰਮ ਬਣ ਜਾਏ ਤੇ ਫਿਰ ਅਰਦਾਸ ਹੀ ਭੁੱਲ ਜਾਏ। ਠੀਕ ਹੈ ਜੀ। ਫਿਰ ਮਨ ਇਦਾਂ ਕਰੇ ਵੀ ਹੁਣ ਥੋੜਾ ਹੀ ਕਰ ਦਈਏ, ਗੱਲ ਤੇ ਬਣ ਗਈ ਹੈ, ਹੁਣ ਕੀ ਕਰਨਾ। ਇਦਾਂ ਕਰਦੇ ਆ, ਫਿਰ ਆਪੇ ਹੀ ਦਿਮਾਗ ਕਹਿੰਦਾ ਥੋੜਾ ਇੱਥੇ ਕਰ ਦਿੰਨੇ ਆ, ਥੋੜਾ ਉੱਥੇ ਕਰ ਦਿੰਨੇ ਆ, ਥੋੜਾ ਉੱਥੇ ਕਰਦੇ ਆ, ਆਪੇ ਹੀ ਦਲੀਲਾਂ ਦੇ ਦੇ ਕੇ ਕੁਝ ਹੋਰ ਦਾ ਹੋਰ ਬਣ ਜਾਂਦਾ। ਜੇ ਬਾਬੇ ਮੱਖਣ ਸ਼ਾਹ ਨੇ ਗੁਰੂ ਤੇਗ ਬਹਾਦਰ ਮਹਾਰਾਜ ਚਰਨਾਂ 'ਚ ਪੰਜ ਸੌ ਸੁੱਖੀਆਂ ਸੀ ਨਾ, ਭਾਵੇਂ ਵਾਰ ਉਹਨੇ ਬਾਈਆਂ ਨੂੰ ਦੇ ਦਿੱਤੀਆਂ ਸੀ, ਠੀਕ ਹੈ ਜੀ, ਭਾਵੇਂ ਪੰਜ ਪੰਜ ਦੇ ਦਿੱਤੀਆਂ ਸੀ ਵੀ ਉਹ ਪੰਜਾ ਸੌ ਤੇ ਪੰਜ ਪੰਜ ਦਸ, ਇੱਕ ਸੌ ਦਸ ਭਾਵੇਂ ਵੰਡਿਆ। ਉਹਨੇ ਇਹ ਨਹੀਂ ਕਿਹਾ ਵੀ ਮੈਂ ਹੁਣ ਤਿੰਨ ਸੌ ਨੱਬੇ ਦੇਣੀਆਂ ਤੈਨੂੰ ਬਾਬਾ, ਉਹਨੇ ਕਟੌਤੀ ਨਹੀਂ ਕੀਤੀ।
ਬਹੁਤਾ ਕਹੀਐ ਐਵੇਂ ਸ਼ਾਹ ਥੋੜ੍ਹਾ ਕਹਿੰਦੇ ਨੇ ਬਾਬੇ ਨੂੰ। ਸ਼ਾਹ ਕਿਤੇ ਐਵੇਂ ਹੀ ਕਹਾਉਣ ਦੇ ਨਾਲ ਸ਼ਾਹ ਥੋੜ੍ਹਾ ਬਣਦਾ, ਦਿਲ ਵੀ ਚਾਹੀਦੇ ਨੇ ਬਾਬੇ ਮੱਖਣ ਸ਼ਾਹ ਵਰਗੇ, ਦਿਲ ਵੀ ਚਾਹੀਦਾ ਬਾਬਾ ਲੱਖੀ ਸ਼ਾਹ ਵਣਜਾਰੇ ਵਰਗਾ, ਜਿਹਨੇ ਗੁਰੂ ਸਾਹਿਬ ਦੇ ਧੜ ਨੂੰ ਆਪਣੇ ਸੋਹਣੇ ਉਸ ਘਰ ਦੇ ਵਿੱਚ ਅੱਗ ਲਾਤੀ। ਸਾਧ ਸੰਗਤ ਜੀਓ, ਸਾੜ ਦਿੱਤਾ ਉਹਨੇ, ਘਰ ਦੀ ਪਰਵਾਹ ਨਾ ਕੀਤੀ। ਐਵੇਂ ਸ਼ਾਹਾਂ ਨੂੰ ਸਲੂਟ ਥੋੜ੍ਹਾ ਬਣਦੇ ਨੇ, ਸ਼ਾਹਾਂ ਦੇ ਵਾਰਸ ਵੀ ਸ਼ਾਹਾਂ ਵਰਗੇ ਹੋਣੇ ਚਾਹੀਦੇ ਨੇ, ਕੰਜੂਸ ਤੇ ਸੂਮ ਨਹੀਂ। ਚਲੋ ਅੱਗੇ। ਹੁਣ ਬਾਬਾ ਜੀ ਚਲੇ ਜਾਂਦੇ ਨੇ, ਬਾਈ ਮੰਜੀਆਂ ਕਹਿੰਦੇ ਉੱਥੇ ਲੱਗੀਆਂ ਪਈਆਂ ਨੇ ਤੇ ਪੰਜ ਪੰਜ ਮੋਹਰਾਂ ਰੱਖ ਕੇ ਬਾਬਾ ਜੀ ਪਹੁੰਚ ਜਾਂਦੇ ਨੇ। ਸਾਖੀ ਲੰਬੀ ਹੈ, ਜੋ ਵਿਚਾਰ ਅੱਜ ਦੇ ਸ਼ਬਦ ਆਇਆ ਮੈਂ ਉਹਦੇ ਮੁਤਾਬਕ ਥੋੜ੍ਹਾ ਤੇਜ਼ ਵੀ ਬੋਲ ਰਿਹਾ, ਪਰ ਸਮਝ ਲੱਗੇਗੀ ਆਪ ਨੂੰ। ਬਾਬਾ ਜੀ ਉੱਥੇ ਪਹੁੰਚ ਜਾਂਦੇ ਨੇ ਤੇ ਉਹ ਪੰਜ ਪੰਜ ਦੇ ਅੱਗੇ ਅੱਗੇ ਚਲੀ ਜਾਂਦੇ ਨੇ। ਜਦੋਂ ਉਹ ਬਾਈਆਂ ਦੀਆਂ ਮੰਜੀਆਂ ਮੁੱਕ ਜਾਂਦੀਆਂ ਨੇ, ਮਹਾਰਾਜ ਦੇ ਬਾਰੇ ਪੁੱਛਦੇ ਨੇ ਵੀ ਹੋਰ ਕੋਈ ਇੱਥੇ ਹੈ ਧੀਰ ਮੱਲੀਏ? ਕਹਿੰਦੇ ਤੇਗਾ ਕਮਲਾ ਹੈ, ਜਿਹੜਾ ਕਿਸੇ ਨਾਲ ਝਗੜਾ ਨਹੀਂ ਕਰਦਾ, ਜਿਹੜਾ ਕਿਸੇ ਨੂੰ ਅਪਸ਼ਬਦ ਨਹੀਂ ਬੋਲਦਾ, ਜਿਹੜਾ ਉਸ ਰੱਬ ਨਾਲ ਜੁੜਿਆ, ਜਿਹੜਾ ਸੱਚਾ ਬੰਦਾ, ਉਹਨੂੰ ਕਮਲਾ ਕਹਿੰਦੇ ਨੇ। ਇਲਤਕਾ ਨਾਂ ਚੌਧਰੀ, ਇਲਤੀਆਂ ਨੂੰ ਕਹਿੰਦੇ ਨੇ ਸਤਿ ਸ੍ਰੀ ਅਕਾਲ ਜੀ, ਉਹਨੂੰ ਬੜਾ ਅੱਗੇ ਜਿਹੜਾ ਵਿਚਾਰਾ ਸ਼ਰੀਫ ਹੁੰਦਾ ਉਹਨੂੰ ਟਿੱਚਰ ਕਰਕੇ ਲੰਘਦੀ ਦੁਨੀਆ। ਦੇਖ ਲੈਣਾ ਤੁਸੀਂ, ਸ਼ਰਾਬ ਦੱਸੋ ਤੁਹਾਨੂੰ ਟੀਚਰ, ਤੁਸੀਂ ਬੋਲੋ ਨਾ ਕਿਸੇ ਨਾਲ, ਟੀਚਰ ਕਰੋ ਤੇ ਤੁਹਾਨੂੰ ਟੀਚਰ ਹੋਏਗੀ। ਜੇ ਤੁਸੀਂ ਅੱਗਿਓਂ ਤਾੜ ਤਾੜ ਕੋਈ ਬੋਲਿਆ ਤੇ ਅਗਲਾ ਬੰਦਾ ਇੱਜ਼ਤ ਕਰਦਾ, ਠੀਕ ਹੈ ਜੀ। ਸ਼ਰਾਬੀ ਮੁਹੱਲੇ ਵਿੱਚ ਉਹਦੇ ਉਹਦੇ ਤੋਂ ਸਾਰੇ ਡਰਦੇ ਨੇ ਤੇ ਸ਼ਰੀਫ ਬੰਦੇ ਨੂੰ ਉਹਨੂੰ ਵਿਚਾਰੇ ਦੱਬਣ ਨੂੰ ਫਿਰਦੇ ਨੇ ਵੀ ਇਹਨੇ ਕਿਹੜਾ ਕੋਈ ਗਾਲ ਕੱਢਣੀ ਇਹਨੇ, ਪਰ ਉਹਦੀ ਅੰਦਰੋਂ ਆਵਾਜ਼ ਜਿਹੜੀ ਹੁੰਦੀ ਹੈ ਨਾ, ਕੁਲਾਂ ਗਰਕ ਕਰਕੇ ਰੱਖ ਦਿੰਦੀ ਹੈ। ਮੈਂ ਨਹੀਂ ਕਹਿੰਦਾ, ਸੁਣ ਲਓ। ਦੁਰਵਾਸਾ ਸਿਉ ਕਰਤ ਠਗੌਰੀ ਯਾਦ ਫਲਵਾਏ, ਭਾਗਵਾਨ ਸੇਵਾ ਕਰੇ ਹੁਜਤ ਕਰੇ ਪਲੀਤ, ਸੰਤਨ ਸੇਤੀ ਮਸ਼ਕਰੀ ਕੁਲ ਡੋਬਣ ਕੀ ਰੀਤ। ਫਕਰਾਂ ਫਕੀਰਾਂ ਦੇ ਅੰਦਰੋਂ ਜਿਹੜਾ ਕੋਈ ਨਿਕਲਦਾ ਬਹੁਤ ਦੂਰ ਤੱਕ ਜਾਂਦਾ। ਸੋ ਰਹੋ ਵਿਚਾਰ। ਬਾਬਾ ਜੀ ਪਹੁੰਚ ਜਾਂਦੇ ਨੇ ਜਿੱਥੇ ਜਾਏ ਵਹੇ ਮੇਰਾ ਸਤਿਗੁਰੂ, ਉਹ ਜਗ੍ਹਾ ਨੂੰ ਕੋਈ ਨਹੀਂ ਮੱਥਾ ਟੇਕਦਾ ਸੀ, ਅੱਜ ਉੱਥੇ ਜੋੜ ਮੇਲੇ ਲੱਗਦੇ ਨੇ। ਕਿਉਂ? ਕਿਉਂਕਿ ਉੱਥੇ ਸੱਚਾ ਸਤਿਗੁਰੂ ਬੈਠਾ, ਬਾਬਾ ਮੱਖਣ ਸ਼ਾਹ ਸ਼ਾਹ ਤੇ ਸ਼ਾਹਾਂ ਦਾ ਸ਼ਾਹ ਉੱਥੇ ਬੈਠਾ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ, ਓਏ ਹੋਏ, ਸਿੱਖ ਵੀ ਸ਼ਾਹ ਤੇ ਉਹਦਾ ਪਿਓ ਵੀ ਸ਼ਾਹ। ਕਿਆ ਬਾਤ ਹੈ, ਕਿਆ ਕੰਬੀਨੇਸ਼ਨ, ਕਿਆ ਬਾਤ ਹੈ। ਪੁੱਤ ਵੀ ਸ਼ਾਹ, ਪਿਓ ਵੀ ਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠੇ ਆ ਸੋਹੀ ਹੈ ਸਭਨਾ ਦਾ ਵੇਸਾਹ। ਤੇ ਸ਼ਾਹ ਜੀ ਚਲ ਗਏ ਨੇ ਅੰਦਰ। ਮਾਤਾ ਜੀ ਨੂੰ ਬੇਨਤੀ ਕੀਤੀ ਮਿਲਣਾ, ਆਗਿਆ ਮਿਲ ਗਈ। ਤੇ ਮਹਾਰਾਜ ਤੇ ਉਸ ਅਕਾਲ ਪੁਰਖ ਦੇ ਨਾਲ ਜੁੜੇ ਨੇ। ਆਹ ਦਰਸ਼ਨ ਕਰੀਏ, ਇੰਨਾ ਸੋਹਣਾ ਮਹਾਰਾਜ ਦਾ ਮੁਖੜਾ, ਇੰਨਾ ਦਗਦਗ ਕਰਦਾ ਚਿਹਰਾ ਜਦੋਂ ਬਾਬੇ ਮੱਖਣ ਸ਼ਾਹ ਨੇ ਦੇਖਿਆ ਹੋਏਗਾ, ਕੀ ਕੋਈ ਲੇਖਕ ਰਾਈਟਰ ਕਲਮਬੱਧ ਕਰ ਸਕਦਾ ਹੈ? ਨਹੀਂ ਕਰ ਸਕਦਾ। ਇਹਦੇ ਬਾਬਾ ਮੱਖਣ ਸ਼ਾਹ ਵੀ ਲਿਖਣ ਨਾ, ਉਹ ਵੀ ਕਹੇ ਵੀ ਮੇਰੀ ਕਲਮ ਨਹੀਂ ਇਜਾਜ਼ਤ ਦਿੰਦੀ ਵੀ ਮੈਂ ਦਰਸ਼ਨਾਂ ਨੂੰ ਬਿਆਨ ਕਰਾਂ। ਉਹ ਕਹਿਬੇ ਕੋ ਸ਼ੋਭਾ ਨਹੀਂ ਦੇਖਾ ਹੀ। ਕਈ ਵਾਰ ਇਦਾਂ ਦਿਲ ਕਰਦਾ ਵੀ ਹੋਰ ਉੱਚੀ ਬੋਲਦੀ ਅੰਦਰ ਫਟ ਜਾਏ ਗੁਰੂ ਦੀ ਯਾਦ ਦੇ ਵਿੱਚ। ਇੰਨਾ ਕਈ ਵਾਰ ਰੱਬ ਮਹਾਰਾਜ ਆਨੰਦ ਦਿੰਦੇ ਨੇ, ਉਹਦੀ ਉਹਦਾ ਪਿਆਰ, ਉਹਦੀਆਂ ਅਸੀਸਾਂ ਹੀ ਇੰਨੀਆਂ ਸੋਹਣੀਆਂ ਨੇ। ਠੀਕ ਹੈ ਜੀ। ਫਿਰ ਦਿਲ ਕਰਦਾ ਸਾਧ ਸੰਗਤ ਜੀ, ਦਿਲ ਕਰਦਾ ਜਦੋਂ ਘਰ ਦੇ ਵਿੱਚ ਮਹਾਰਾਜ ਕਹਿੰਦੇ ਜੀ ਪੈਦਾ ਹੁੰਦਾ, ਨੱਚਣ ਨੂੰ ਦਿਲ ਕਰਦਾ। ਜਦੋਂ ਜਨਮ ਹੁੰਦਾ ਸੱਚ ਦਾ, ਮਹਾਰਾਜ ਕਹਿੰਦੇ ਅੰਦਰ ਸਤਿਗੁਰ ਕੇ ਜਨਮੇ ਗਵਨ ਮਿਟਾਇਆ, ਉਹ ਜਨਮ ਮਰਨ ਮੁੱਕ ਜਾਂਦਾ ਜਦੋਂ ਗੁਰੂ ਅੰਦਰ ਸ਼ਬਦ ਰਾਹੀਂ ਪ੍ਰਵੇਸ਼ ਕਰਦਾ। ਬਾਬਾ ਜੀ ਨੇ ਪੰਜ ਰੱਖੀਆਂ ਤੇ ਨਮਸਕਾਰ ਕੀਤੀ। ਪਤਾ ਲੱਗ ਗਿਆ ਸੀ, ਆਵਾਜ਼ ਅੰਦਰੋਂ ਆ ਗਈ ਸੀ, ਪਰ ਹੁਣ ਉੱਥੇ ਕੌਤਕ ਵੀ ਇਤਿਹਾਸ ਵੀ ਤੇ ਬਣਨਾ ਸੀ ਨਾ, ਚੁੱਪ ਕਰਕੇ ਰੱਖ ਦਿੰਦੇ ਤੇ ਬਸ ਚੁੱਪ ਕਰਕੇ ਚਲੇ ਜਾਂਦੇ, ਇਦਾਂ ਥੋੜ੍ਹਾ ਸੀ। ਤੇ ਫਿਰ ਮਹਾਰਾਜ ਆਵਾਜ਼ ਕਹਿੰਦੇ ਕਹਿੰਦੇ ਸ਼ਾਹ ਜੀ, ਮੱਖਣ ਸ਼ਾਹ ਇੱਧਰ ਆ, ਆ ਭੇਟਾ ਤੇਰੀ ਪੂਰੀ ਨਹੀਂ। ਹੁਣ ਇੱਥੇ ਕਹਿ ਸਕਦੇ ਆ ਬਾਬਾ ਪੈਸੇ ਮੰਗਦਾ, ਬਾਬਾ ਭੇਟਾ ਮੰਗਦਾ। ਜੇ ਸਾਡੇ ਵਰਗੇ ਕਿਸੇ ਨੂੰ ਕਹਿ ਦੇਣਾ ਵੀ ਇੰਨੀ ਭੇਟਾ ਗੁਰਦੁਆਰੇ ਦੀ ਇੰਨੀ ਤੇ ਫਲਾਨੀ ਇੰਨੀ, ਅੱਛਾ ਬਸ ਡੰਡਾ ਹੀ ਨਹੀਂ ਵੱਜਦਾ ਸਿਰ 'ਚ, ਬਾਕੀ ਸਭ ਕੁਝ ਹੋ ਜਾਂਦਾ। ਬਚਨ ਵੀ ਡੰਡੇ ਹੀ ਹੁੰਦੇ ਨੇ। ਇੱਧਰ ਬਾਬਾ ਬਾਬਾ ਮੱਖਣ ਸ਼ਾਹ ਭੇਟਾ ਦਿੰਦਾ, ਗੁਰੂ ਪਾਤਸ਼ਾਹ ਨੂੰ ਕਿਸੇ ਚੀਜ਼ ਦੀ ਕਮੀ ਹੈ? ਪਰ ਇੱਕ ਮਰਿਆਦਾ, ਇੱਕ ਭੇਟ ਹੈ ਗੁਰੂ ਦੇ ਅੱਗੇ, ਇੱਕ ਭੇਟ ਹੈ। ਤੇ ਸੱਚੇ ਪਾਤਸ਼ਾਹ ਕਹਿੰਦੇ ਪੰਜ ਨਹੀਂ ਸੱਜਣਾ, ਪੰਜ ਸੌ ਸੀ। ਹੁਣ ਇੱਥੇ ਅਸੀਂ ਇਹ ਨਹੀਂ ਕਹਿ ਸਕਦੇ ਵੀ ਗੁਰੂ ਸਾਹਿਬ ਜੀ ਹੁਣ ਮੋਹਰਾਂ ਦੀ ਕੀਮਤ ਦੇਖੋ ਕਿੰਨੀ ਆ, ਵੀ ਛਾਹ ਥੋੜ੍ਹਾ। ਹੁਣ ਉਹ ਟੱਕੇ ਵੀ ਰੱਖ ਸਕਦੇ, ਉਦੋਂ ਟੱਕੇ ਚੱਲਦੇ ਸੀ, ਪੈਸੇ ਵੀ ਰੱਖ ਸਕਦੇ ਸੀ। ਦੇਖੋ ਸੋਨੇ ਦੀ ਇੱਕ ਮੋਹਰ ਦੀ ਕਿੰਨੀ ਕੀਮਤ ਹੋਏਗੀ ਤੇ ਪੰਜ ਸੌ ਮੋਹਰਾਂ ਦੀ ਕਿੰਨੀ, ਕਿੱਡਾ ਦਿਲ ਹੋਏਗਾ ਉਸ ਸ਼ਾਹ ਦਾ, ਬਾਬੇ ਮੱਖਣ ਸ਼ਾਹ ਦਾ। ਤੇ ਜਦੋਂ ਮਹਾਰਾਜ ਜੀ ਨੇ ਇੱਦਾਂ ਕਿਹਾ ਨਾ, ਫਿਰ ਅਸੀਸ ਲੈ ਕੇ ਮੱਥਾ ਰਗੜ ਕੇ ਦੌੜ ਗਿਆ, ਗਲ ਵਿੱਚ ਸਿਰੋਪਾ ਪਾ ਕੇ ਕੱਚੇ ਕੋਠੇ ਤੇ ਚੜ੍ਹ ਕੇ ਬਾਬਾ ਮੱਖਣ ਸਾਡਾ ਬੋਲਿਆ, ਗੁਰੂ ਲਾਦੋ ਰੇ, ਗੁਰੂ ਲਾਦੋ ਰੇ, ਗੁਰੂ ਲਾਦੋ ਰੇ, ਗੁਰੂ ਲਾਦੋ ਰੇ। ਕਹਿੰਦੇ ਬਾਬਾ ਹੁਣ ਨਹੀਂ ਮੈਂ ਚੁੱਪ ਕਰਨਾ, ਚਾਹੇ ਮੈਨੂੰ ਮੂੰਹ ਕਾਲਾ ਕਿਉਂ ਨਾ ਕਰਨਾ ਪਵੇ, ਮੈਂ ਨਹੀਂ ਚੁੱਪ ਕਰਨਾ। ਗੁਰੂ ਲਾਦੋ ਰੇ, ਗੁਰੂ ਲਾਦੋ ਰੇ, ਗੁਰ ਸਿੱਖੀ ਸੋ ਥਾਨ ਭਾਲਿਆ ਲੈ ਧੂਰ ਮੁਖ ਲਾਓ। ਹਾਏ ਹਾਏ, ਐਦਾਂ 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 ਗੁਰੂ ਨੂੰ ਐਦਾਂ ਯਾਦ ਕਰਨਾ, ਗੁਰੂ ਨੂੰ ਐਦਾਂ ਕੋਈ ਯਾਦ ਕਰੇਗਾ, ਗੁਰੂ ਦੇ ਕਵਾੜ ਖੋਲ ਦੇਗਾ।
ਗੁਰੂ ਦੇ ਬੱਜਰ ਕਪਾੜ ਦਾ ਤਾਲਾ ਖੋਲ ਦੇਗਾ, ਸਭ ਕੁਝ ਦੂਰ ਕਰ ਦੇਗਾ, ਸ਼ਾਹ ਬਣਾ ਦੇਗਾ, ਪਾਤਸ਼ਾਹ ਬਣਾ ਦੇਗਾ। ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ ਸੀ। ਕਿਤੇ ਉਹਨੂੰ ਪਾਤਸ਼ਾਹ ਨਾ ਸਮਝ ਲਈਏ ਜਿਹਦੇ ਕੋਲ ਵੱਡੀਆਂ ਗੱਡੀਆਂ ਨੇ, ਜਿਹਦੇ ਕੋਲ ਬੜੀ ਜ਼ਮੀਨ ਹੈ, ਜਿਹਦਾ ਘਰ ਬੜਾ ਵੱਡਾ, ਕਿਤੇ ਉਲਟ ਨਾ ਦਿਮਾਗ ਚੱਲ ਜਾਏ। ਉਹ ਜਿਹੜਾ ਬੇਫਿਕਰਾ ਹੁੰਦਾ, ਉਹ ਜਿਹੜਾ ਬੇਪਰਵਾਹ ਹੁੰਦਾ, ਜਿਹੜਾ ਸਬਰ ਸੰਤੋਖੀ ਹੁੰਦਾ, ਜਿਹੜਾ ਸੱਚਾ ਆਸ਼ਿਕ ਹੁੰਦਾ, ਰਤੇ ਸਹੀ ਜੇ ਮੁਖ ਨਾ ਮੁੜਨ ਵਾਲਾ ਹੁੰਦਾ, ਉਹ ਪਾਤਸ਼ਾਹ ਹੁੰਦਾ, ਉਹ ਅਮੀਰ ਹੁੰਦਾ। ਕੌਣ ਵੱਡਾ? ਮਾਇਆ ਵਡਿਆਈ ਸੋ ਵੱਡਾ, ਜਿਨ ਰਾਮ ਲਿਵ ਲਾਈ ਸੋ ਗੁਰਸਿੱਖੀ ਸੋ ਥਾਨ ਭਾਲਿਆ ਲੈ ਧੂਰ ਮੁਖ ਲਾਵਾ। ਗੁਰਸਿੱਖਾਂ ਕੀ ਘਾਲ ਥਾਏ ਪਈ ਜਿਨ ਹਰ ਨਾਮ ਧਿਆਵਾ। ਸੋ ਉਹਨਾਂ ਦੀ ਮਿਹਨਤ, ਉਹਨਾਂ ਦੀ ਅਰਦਾਸ, ਉਹਨਾਂ ਦੀ ਸੇਵਾ ਪ੍ਰਵਾਨ ਹੋਈ, ਪੂਰੀ ਹੋਈ। ਜੇ ਬਾਬਾ ਮੱਖਣ ਸ਼ਾਹ ਇਹ ਨਾ ਕਰਦੇ ਤੇ ਇਤਿਹਾਸ ਨਹੀਂ ਸੀ ਬਣਨਾ। ਸਾਨੂੰ ਫਕਰ ਕਦੇ ਤੇ ਕਰਦੇ ਸਾਧ ਸੰਗਤ ਜੀ? ਸ਼ੁਕਰ, ਕਿਉਂਕਿ ਸਾਡਾ ਬਾਬਾ ਵੀ ਸ਼ਾਹ ਹੈ ਨਾ, ਸ਼ੁਰੂ ਤੋਂ ਹੀ ਸ਼ਾਹਾਂ ਦਾ ਹੀ ਪਰਿਵਾਰ ਚੱਲਿਆ, ਸ਼ਾਹਾਂ ਦੀ ਅੰਸ਼ ਅਸੀਂ। ਸ਼ਾਹ ਕਿੱਦਾਂ? ਗੁਰੂ ਨਾਨਕ ਸਾਡਾ ਸ਼ਾਹ ਨਹੀਂ? ਵੀਹ ਦੇ ਵੀਹ ਖਵਾ ਦਿੱਤੇ, ਸ਼ਾਹਾਂ ਦਾ ਕੰਮ ਹੈ, ਠੀਕ ਹੈ। ਜਿਹੜਾ ਸੱਚਾ ਸ਼ਾਹ ਉਹਦਾ ਕੰਮ ਹੈ, ਉਹ ਵੀਹ ਦੇ ਵੀਹ ਛਕਾ ਦਿੰਦਾ, ਪਰਵਾਹ ਹੀ ਨਹੀਂ ਕਰਦਾ ਵੀ ਹੋਰ। ਹੁਣ ਫਿਰ ਅਸੀਂ ਆ ਸ਼ਾਹਾਂ ਦੇ ਵਾਰਸ, ਤੇ ਅਸੀਂ ਵੀ ਹੁਣ ਦਿਲ ਵੱਡੇ ਰੱਖਣੇ ਨੇ, ਵੱਡੇ। ਬਹੁਤਾ ਕਹੀਐ ਬਹੁਤਾ ਹੋਏ। ਮੈਨੂੰ ਬੜੀਆਂ ਚੀਜ਼ਾਂ ਬਚਪਨ ਦੀਆਂ ਯਾਦ ਆਉਂਦੀਆਂ ਨੇ। ਆਪਾਂ ਦੁੱਧ ਲਈਦਾ ਹੁੰਦਾ ਸੀ ਕਿਸੇ ਦੇ ਘਰੋਂ ਤੇ ਉਹ ਦੋ ਕਿਲੋ ਦੁੱਧ ਲੈਣਾ, ਘਰ ਆ ਕੇ ਘਰਦਿਆਂ ਦੇਖਣਾ ਤੇ ਉਹ ਸਵਾ ਦੋ ਕਿਲੋ ਨਿਕਲਣਾ, ਐਦਾਂ ਹੀ ਗੜਵੀ ਨਾਲ, ਐਦਾਂ ਹੀ। ਤੇ ਅੱਜ ਕੱਲ੍ਹ ਕੀ ਥੱਲਿਓਂ ਮਾਰਿਆ ਚਿੱਬ, ਉਹ ਵੀ ਮੈਂ ਤੋਲ ਕੇ ਦੇਖਿਆ, ਮੈਂ ਕਿਹਾ ਭਰਾਵਾ ਤੇਰਾ ਦੁੱਧ ਤੂੰ ਦਿੱਤਾ ਅੱਠ ਕਿਲੋ ਤੇ ਨਿਕਲਿਆ ਸਾਢੇ ਸੱਤ, ਇਹ ਅੱਠ ਦਾ ਸਾਢੇ ਅੱਠ ਨਿਕਲਣਾ ਸੀ, ਗੁਰੂ ਘਰ ਹੈ। ਕਹਿੰਦਾ ਉਹ ਕਿਵੇਂ? ਮੈਂ ਕਿਹਾ ਭਾਂਡਾ ਰੱਖਿਆ ਮੈਂ ਵੀ ਮਿਣਨ ਵਾਲਾ। ਉਹ ਸ਼ਰਮਿੰਦਾ ਹੋਇਆ ਹੈਂ। ਬਹੁਤਾ ਕਹੀਏ ਬਹੁਤਾ ਹੋਏ। ਸ਼ਾਹਾਂ ਦੇ ਵਾਰਸ ਇੱਦਾਂ ਨਾ ਕਰਿਆ ਕਰੋ, ਭਾਵੇਂ ਕੋਈ ਦੁੱਧ ਪਾਉਂਦਾ ਡੇਅਰੀ, ਭਾਵੇਂ ਕੋਈ ਕੋਈ ਕਿਰਤ ਕਰਦਾ, ਭਾਵੇਂ ਕੋਈ ਆਮ ਘਰਾਂ ਦੇ ਵਿੱਚ ਹੈ, ਦਿਲ ਖੋਲ ਕੇ, ਦਿਲ ਖੋਲ ਕੇ ਜੀਉਣਾ ਹੈ, ਫਿਰ ਰੱਬ ਬੜੀਆਂ ਬਖਸ਼ਿਸ਼ਾਂ ਕਰਦਾ। ਤੇ ਜਿਹੜਾ ਮਰੂ ਮਰੂ ਕਰਦਾ, ਉਹਦੀ ਪੰਕਤੀ ਬਾਣੀ ਵਿੱਚੋਂ ਮੈਂ ਸੁਣਾ ਦਿੰਦਾ। ਕਹਿੰਦੇ ਸੂਮੇ ਧਨ ਰਾਖਣ ਕੋ ਦੀਆ, ਮੁਗਧ ਕਹੇ ਧਨ ਮੇਰਾ। ਐਦਾਂ ਕਰਕੇ ਘਰ ਚਲਾਵੋਗੇ, ਐਦਾਂ ਕਰਕੇ ਸੰਸਥਾ ਚਲਾਓਗੇ, ਬਰਕਤਾਂ ਤੇ ਬਖਸ਼ਿਸ਼ਾਂ ਨਹੀਂ ਆਉਣੀਆਂ। ਖੋਲ ਕੇ ਸਭ ਕੁਝ ਚਲਾਓ, ਦਿਲ ਖੋਲ ਕੇ ਹਰ ਚੀਜ਼ ਕਰੋ ਤੇ ਰੱਬ ਆਪ ਆ ਜਾਂਦਾ ਹੈ। ਸੱਚੀ ਗੱਲ ਹੈ, ਰੱਬ ਆਪ ਆ ਜਾਂਦਾ। ਉਹ ਕੁਦਰਤੀ ਇੱਕ ਨਾ, ਜਦੋਂ ਕੋਈ ਅੰਦਰੋਂ ਕੋਈ ਅੰਦਰੋਂ ਵਧੀਆ ਤਰੀਕੇ ਨਾਲ ਕੋਈ ਕਾਰਜ ਕਰਦਾ, ਸੇਵਾ ਕਰਦਾ, ਦਿਲ ਖੋਲ ਕੇ ਕਰਦਾ, ਤੇ ਉੱਥੇ ਬਰਕਤਾਂ ਬੜੀਆਂ ਆ ਜਾਂਦੀਆਂ ਨੇ। ਜਿਹੜੀਆਂ ਗਿਣਤੀਆਂ ਵਾਲੀਆਂ ਚੀਜ਼ਾਂ, ਉਹ ਗਿਣਤੀ ਤੱਕ ਬਰਕਤਾਂ ਰਹਿੰਦੀਆਂ ਨੇ। ਧਿਆਨ ਦੇਣਾ, ਗਿਣਤੀ ਤੱਕ ਦਿੰਦੀ। ਮੈਂ ਆਪਣੀ ਨਾ ਆਪਣੀ ਉਦਾਹਰਨ ਬੜੀ ਦਿੰਦਾ ਹੁੰਦਾ, ਮੈਨੂੰ ਬੜੀ ਚੰਗੀ ਲੱਗਦੀ। ਮੈਂ ਘਰ ਵਿੱਚ ਕੋਈ ਚੀਜ਼ ਲਿਆਂਦੀ ਮੈਂ ਤੇ ਮੈਂ ਬੱਚਿਆਂ ਨੂੰ ਕਿਹਾ ਲਿਆ ਵੀ ਖਾਈਏ। ਕਹਿੰਦੇ ਉਹ ਤੇ ਪਾਪਾ ਜੀ ਮੁਕਾ ਦਿੱਤੀ ਅਸੀਂ। ਮੈਂ ਕਿਹਾ ਉਹ ਅੱਛਾ, ਚਲੋ ਕੋਈ ਗੱਲ ਨਹੀਂ, ਫਿਰ ਕੀ ਹੈ, ਖਾਧੀ। ਮੈਂ ਕਿਹਾ ਬਚਾ ਲਿਆ ਕਰੋ ਆਪਣੇ ਵਾਸਤੇ। ਮੈਂ ਕਿਹਾ ਇਹਨਾਂ ਦਾ ਕਸੂਰ ਨਹੀਂ, ਮੇਰਾ। ਉਹ ਕਿਵੇਂ? ਮਹਾਰਾਜ ਦੀ ਹਜ਼ੂਰੀ 'ਚ ਕਹਿੰਦਾ, ਹੁਣ ਮੈਂ ਆਪਣੇ ਡਾਈਨਿੰਗ ਟੇਬਲ ਤੇ ਘੱਟੋ ਘੱਟ ਦਸ ਤੋਂ ਪੰਦਰਾਂ ਚੀਜ਼ਾਂ ਵਿੱਚੇ ਫਰੂਟ ਹਰ ਚੀਜ਼ ਖਾਣ ਵਾਲੀ ਰੱਖੀ ਏ। ਉਹ ਉਹ ਮੈਂ ਉਹਨਾਂ ਨੂੰ ਕਹਿੰਦਾ, ਨਿਆਣੇ ਉਹ ਖਰਾਬ ਹੋ ਜਾਣੀਆਂ, ਖਾ ਲਓ। ਉਹ ਕਹਿੰਦੇ ਕੋਈ ਨਹੀਂ, ਖਾ ਲਾਂਗੇ, ਉਹਦੀ ਵੀ ਹੈ। ਇੱਥੋਂ ਕੀ ਮੈਸੇਜ ਮਿਲਦਾ ਵੀ ਜਦੋਂ ਅਸੀਂ ਅੰਦਰੋਂ ਇਹ ਕੁਦਰਤ ਵੀ ਬਰਕਤ ਦਿੰਦੀ, ਬਖਸ਼ਿਸ਼ਾਂ ਦਿੰਦੀ, ਦਿਲ ਖੋਲ ਕੇ, ਤੇ ਉਹ ਸਾਹਮਣੇ ਵਾਲੇ ਨੂੰ ਵੀ ਬਖਸ਼ਿਸ਼ ਬਰਕਤ ਮਿਲ ਜਾਂਦੀ, ਉਹਦਾ ਵੀ ਮਨ ਉਦਾਂ ਹੀ ਰੱਜ ਜਾਂਦਾ ਦੇਖ ਕੇ ਹੀ। ਕੁਦਰਤ ਹੈ ਇਹ। ਇਹ ਕੁਦਰਤ ਸਾਨੂੰ ਸਾਡੇ ਸ਼ਾਹਾਂ ਨੇ ਸਿਖਾ ਦਿੱਤਾ, ਬਾਬੇ ਨਾਨਕ ਸ਼ਾਹ ਨੇ, ਬਾਬਾ ਲੱਖੀ ਸ਼ਾਹ, ਬਾਬਾ ਮੱਖਣ ਸ਼ਾਹ ਸਾਨੂੰ ਵੱਡੇ ਦਿਲ ਦਿੱਤੇ ਨੇ ਤੇ ਵੱਡੇ ਦਿਲ ਰੱਖ ਕੇ ਤੇ ਹਰ ਕਾਰਜ ਕਰਨਾ। ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾ। ਸੋ ਮਹਾਰਾਜ ਜੀ ਕਹਿੰਦੇ ਜਿਹੜੇ ਆਪਣੇ ਹਿਰਦੇ ਵਿੱਚ ਸਤਿਗੁਰ ਨੂੰ ਜਪਦੇ ਨੇ, ਦੁਨੀਆ ਉਹਨਾਂ ਦੀ ਪੂਜਾ ਕਰਦੀ ਹੈ। ਅੱਜ ਬਾਬੇ ਮੱਖਣ ਸ਼ਾਹ ਦੀ ਪੂਜਾ ਨਹੀਂ ਕਰਦੇ ਅਸੀਂ? ਯਾਦ ਕਰਨਾ ਹੀ ਪੂਜਾ, ਹੋਰ ਕੋਈ ਥਾਲੀ ਵਿੱਚ ਆਰਤੀ ਕਰਨੀ ਉਹਨੂੰ ਪੂਜਾ ਨਹੀਂ ਕਹਿੰਦੇ। ਉਹਨਾਂ ਦੇ ਗੁਣ ਗਾਉਣੇ ਇਹਨੂੰ ਪੂਜਾ ਕਹਿੰਦੇ ਨੇ। ਠੀਕ ਹੈ ਜੀ, ਉਹਨਾਂ ਦੀ ਸਿਫਤ ਕਰਨੀ ਪੂਜਾ ਹੈ। ਜਿਨ ਨਾਨਕ ਸਤਿਗੁਰ ਪੂਜਿਆ, ਉਹਨਾਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਅਰਾਧਿਆ, ਪੂਜਿਆ, ਤੇ ਅੱਜ ਸਾਰਾ ਜਗਤ ਬਾਬੇ ਮੱਖਣ ਸ਼ਾਹ ਦੀ ਪੂਜਾ ਕਰਦਾ। ਤਿਨ ਹਰ ਪੂਜ ਕਰਾਵਾ, ਮਤਲਬ ਲੋਕੀ ਉਹਦੀ ਇੱਜ਼ਤ ਕਰਦੇ ਨੇ। ਜੇ ਕੁਝ ਨਹੀਂ ਕਰਦੇ, ਨਿੰਦਿਆ ਕਰਦੇ, ਉਹਦੀ ਪਰਵਾਹ ਨਹੀਂ। ਜਿਹੜੇ ਪਾਰਖੂ ਨੇ, ਪਾਰਖੂ ਇੱਕੋ ਹੀ ਚਾਹੀਦਾ, ਠੀਕ ਹੈ ਨਾ? ਜੇ ਇੱਕ ਵੀ ਨਹੀਂ ਕੋਈ ਮਿਲਦਾ ਨਾ ਸਾਨੂੰ, ਵੀ ਸਾਨੂੰ ਚੰਗਾ ਕਹਿਣ ਵਾਲਾ ਨਹੀਂ ਮਿਲਦਾ, ਤੇ ਆਹ ਪਾਰਖੂ ਜੀ ਬੈਠੇ ਨੇ, ਇਹਨਾਂ ਕਰਕੇ ਅਸੀਂ ਬੋਲੀਦਾ, ਨਹੀਂ ਤਾਂ ਦੁਨੀਆ ਤੇ ਬੜਾ ਹੀ ਕੁਝ ਕਹਿੰਦੀ ਹੈ, ਬੜਾ ਬੜਾ ਕੁਝ ਨਿੰਦਿਆ ਚੁਗਲੀ ਕਰੀ ਜਾਂਦੀ ਹੈ। ਤੁਸੀਂ ਆਪਣਾ ਕੰਮ ਕਰੋ, ਤੁਸੀਂ ਆਪਣਾ ਕੰਮ ਕਰਨੋਂ ਨਹੀਂ ਹਟਦੇ, ਤੇ ਆ ਜਾਓ ਫਿਰ ਮੈਦਾਨ ਦੇ ਵਿੱਚ, ਅਸੀਂ ਵੀ ਆਪਣਾ ਕੰਮ ਕਰਨੋਂ ਨਹੀਂ ਹਟਣਾ। ਤੁਸੀਂ ਨਿੰਦਿਆ ਕਰਨੋਂ ਨਹੀਂ ਹਟਣਾ, ਅਸੀਂ ਸੱਚ ਬੋਲਣੋਂ ਨਹੀਂ ਹਟਣਾ। ਸਾਡੇ ਬਾਬੇ ਨੇ ਕਿਹਾ ਸੱਚ ਸੁਣਾਇਸੀ ਸੱਚ ਕੀ ਬੇਲਾ, ਕੋਈ ਗੱਲ ਨਹੀਂ। ਸੱਚ ਕਹਿੰਦਿਆਂ ਕਹਿੰਦਿਆਂ, ਸੱਚ ਜਪਦਿਆਂ ਜਪਦਿਆਂ ਜੇ ਕੋਈ ਕੁਝ ਹੋ ਜਾਏਗਾ ਤੇ ਕੋਈ ਗੱਲ ਨਹੀਂ, ਮੂੰਹ ਦਿਖਾਉਣ ਜੋਗੇ ਤੇ ਰਵਾਂਗੇ। ਤੇ ਜਿਹੜੇ ਭਗੌੜੇ ਹੁੰਦੇ ਨੇ, ਮੂੰਹ ਦੇ ਵਿੱਚ ਘੁੰਗਣੀਆਂ ਪਾਉਣ ਵਾਲੇ ਹੁੰਦੇ ਨੇ, ਇੱਥੇ ਵੀ ਚੋਰ, ਉੱਥੇ ਦਰਗਾਹ ਦੇ ਵਿੱਚ ਵੀ ਚੋਰ। ਇਹ ਤਾਂ ਹੀ ਤੇ ਮੌਤ ਨੂੰ ਡਰ ਲੱਗਦਾ ਵੀ ਉਹਨੂੰ ਪਤਾ ਵੀ ਝੂਠੇ ਐ, ਅੰਦਰੋਂ ਝੂਠੇ ਪੈਜ ਬਾਹਰ, ਦੁਨੀਆ ਅੰਦਰ ਫੈਲ। ਅੜਸਠ ਤੀਰਥ ਜੇ ਨਹਾਵੇ ਉਤਰੇ ਨਾਹੀ ਮੈਲ। ਜਿਹੜਾ ਚੋਰ ਡਰ ਉਹਨੂੰ ਹੋਏਗਾ, ਕਾਣਾ ਹੋਏਗਾ ਡਰ ਉਹਨੂੰ ਹੋਏਗਾ। ਜਿਹੜਾ ਸੱਚੇ ਪਾਤਸ਼ਾਹ ਦਾ ਸੱਚਾ ਸਿੱਖ ਹੈ, ਸੱਚ ਬੋਲਦਾ, ਸੱਚ ਸੁਣਾਉਂਦਾ, ਸੱਚ ਦਾ ਸੌਦਾ ਕਰਦਾ, ਇਹਨੂੰ ਕੋਈ ਡਰ ਨਹੀਂ। ਸੋ ਗੁਰੂ ਸਾਹਿਬ ਮਿਹਰ ਕਰਨ। ਬਾਣੀ ਦੀ ਸਤਸੰਗ ਜੀ ਵਿਚਾਰ ਬਹੁਤ ਹੈ, ਬਹੁਤ ਹੈ, ਬਹੁਤ ਹੈ, ਇੰਨਾ ਖਜ਼ਾਨਾ ਹੈ ਨਾ, ਮੈਂ ਦੱਸ ਨਹੀਂ ਸਕਦਾ। ਤੁਸੀਂ ਨਾ ਕਿਰਪਾ ਕਰਿਆ ਕਰੋ, ਮੈਨੂੰ ਆਖਿਆ ਕਰੋ ਬਾਬਾ ਜੀ ਇਸ ਵਿਸ਼ੇ ਤੇ ਬੋਲੋ।
ਜੇ ਰੱਬ ਨੇ ਬਖਸ਼ਿਸ਼ ਕੀਤੀ, ਉਹ ਵਿਸ਼ੇ ਦਾ ਗਿਆਨ ਲਿਆ ਕਰੋ। ਬਾਬਾ ਜੀ, ਇਸ ਭਾਈ ਸਾਹਿਬ ਜੀ, ਇਸ ਵਿਸ਼ੇ ਤੇ ਬੋਲੋ, ਆਹ ਚੀਜ਼ ਤੇ ਬੋਲੋ, ਫਿਰ ਮੈਂ ਬੋਲਾਂਗਾ। ਐਦਾਂ ਐਦਾਂ ਕਰਿਆ ਕਰੋ, ਜਿੱਦਾਂ ਫਰਮਾਇਸ਼ ਨਹੀਂ ਕਰਦੇ ਗਾਇਕ ਨੂੰ ਵੀ ਆਹ ਸੁਣਾ ਸਾਨੂੰ, ਉਹ ਸੁਣਾ, ਠੀਕ ਹੈ ਜੀ। ਤੇ ਉਹ ਤੇ ਗਾਇਕ ਹੈ, ਇਹਦੇ ਧੁਰ ਕੀ ਸੱਚੀ ਬਾਣੀ, ਕੋਈ ਸੰਗਣ ਦੀ ਜ਼ਰੂਰਤ ਨਹੀਂ। ਕਿੰਨੇ ਤੁਹਾਨੂੰ ਡਾਊਟ ਹੋਣਗੇ ਜ਼ਿੰਦਗੀ ਵਿੱਚ, ਕਿੰਨੇ ਮੈਨੂੰ ਹੋਣਗੇ। ਤੁਹਾਡੇ ਪੁੱਛਣ ਦੇ ਨਾਲ ਮੈਂ ਵੀ ਕੁਝ ਸਿੱਖਾਂਗਾ, ਕੁਝ ਪੜ੍ਹਾਂਗਾ, ਕੁਝ ਖੋਜ ਕਰਾਂਗਾ ਤੇ ਫਿਰ ਆਪਾਂ ਅੱਗੇ ਵਧਾਂਗੇ। ਆਪਸ ਵਿੱਚ ਭੈਣ ਭਾਈ ਆ, ਆਪਾਂ ਗੁਰੂ ਦੀ ਸਿਫਤ ਕਰਨੀ ਹੈ। ਹੋਵੋ ਇਕੱਤਰ ਮਿਲੋ ਮੇਰੇ ਭਾਈ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਠੀਕ ਹੈ। ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ। ਆਪਾਂ ਰਲ ਮਿਲ ਕੇ, ਕੋਈ ਨਹੀਂ, ਹੁਣ ਕਈ ਚੀਜ਼ ਦਾ ਮੈਨੂੰ ਨਹੀਂ ਵੀ ਪਤਾ ਹੋਏਗਾ, ਤੇ ਜੇ ਨਹੀਂ ਪਤਾ ਇਹਦਾ ਇਹ ਮਤਲਬ ਇਹ ਥੋੜ੍ਹਾ ਵੀ ਲੈ ਕਿਉਂ ਨਹੀਂ ਪਤਾ, ਕੁਝ ਨਹੀਂ ਹੁੰਦਾ। ਹੋ ਸਕਦਾ ਮੈਨੂੰ ਨਾ ਪਤਾ ਹੋਵੇ, ਹੋ ਸਕਦਾ ਤੁਹਾਨੂੰ ਨਾ ਪਤਾ ਹੋਵੇ, ਰਲ ਮਿਲ ਕੇ ਵਿਚਾਰ ਕਰੀਏ, ਕੁਝ ਨਾ ਕੁਝ ਪਤਾ ਜ਼ਰੂਰ ਲੱਗੇਗਾ। ਸੋ ਅੱਜ ਸ੍ਰੀ ਅਖੰਡ ਪਾਠ ਸਾਹਿਬ ਗਿਆਰਾਂ ਵਜੇ ਆਰੰਭ ਹੋਣੇ ਨੇ। ਬੜੀ ਸ਼ਰਧਾ ਪ੍ਰੇਮ ਤੇ ਅਦਬ ਸਤਿਕਾਰ ਨਾਲ ਸੇਵਾ ਕਰੋ। ਸਾਢੇ ਤਿੰਨ ਸੌ ਸਾਲਾਂ ਮੁੜ ਕੇ ਸਾਡੇ ਜੀਵਨ ਵਿੱਚ ਨਹੀਂ ਆਉਣਾ। ਗੁਰੂ ਤੇਗ ਬਹਾਦਰ ਮਹਾਰਾਜ ਦੀ ਅਸੀਸ ਲੈਣੀ, ਜਿੱਥੇ ਬੈਠੇ ਆ ਉੱਥੇ ਉਹਨਾਂ ਨੂੰ ਯਾਦ ਕਰੋ ਤੇ ਹਾਜ਼ਰੀ ਪ੍ਰਵਾਨ ਹੈ। ਭੁੱਲ ਚੁੱਕ ਮਾਫ ਕਰਨਾ। ਬੇਅੰਤ ਮਾਇਆ ਆਪ ਜੀ ਨੇ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਦੀ ਸੋ ਭੇਟ ਕੀਤੀ ਹੈ। ਤਿਲ ਤਿਲ ਮਹਾਰਾਜ ਲੇਖੇ ਲਾਉਣ, ਹਰ ਮੈਦਾਨੇ ਫਤਿਹ ਕਰੋ। ਸਭ ਦੇ ਬੱਚਿਆਂ ਨੂੰ ਖੁਸ਼ੀਆਂ ਤਰੱਕੀਆਂ, ਨਿਤ ਨੇਮ ਤੇ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਣ। ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।